ਆਹ ਧਾਰ ਹੈ ਬਈ, ਜੇ ਆਹ ਟੱਪ ਗਏ ਉਹਦੀ ਚਲਾ ਦੇਣਗੇ ਗੋਲੀਆਂ ਉਹ। ਤਿਆਰ ਖੜੇ ਨੇ ਉਹ।
ਉਹ ਤੋਪ ਖੜੀ ਇੱਧਰਲੇ ਪਾਸੇ।
ਕਿੱਥੇ ਆ ਤੋਪ?
ਆ ਦੇਖ ਇੱਧਰਲੇ ਪਾਸੇ।
ਉਗਰਾਹਾਂ ਪਿੰਡ ਆ ਜੀ, ਇਹਨਾਂ ਦਾ ਸਤੌਜ
ਜੀ, ਜੀ, ਅੱਛਾ, ਫਿਰ ਤਾਂ ਤੁਸੀਂ ਖਾਸ ਉਹਦੇ ਉਗਰਾਹਾਂ ਦੇ ਪਿੰਡ ਤੋਂ?
ਹਾਂ, ਹਾਂ ਜੀ।
ਤੇ ਪਰ ਫਿਰ ਵੀ ਤੁਸੀਂ ਸਾਡੇ ਨਾਲ ਯਾਰ ਸ਼ਿਰਕਤ ਕੀਤੀ ਤੇ ਸਾਡਾ ਯਾਰ ਤੁਹਾਡੇ ਵਰਗੇ ਬੰਦਾ ਅੱਗੇ ਵੀ ਸਿਰ ਨਿਮਦਾ ਹੈ।
ਹਾਂ।
ਕਿਉਂਕਿ ਇੱਕ ਪਿੰਡ ਦੇ ਵਿੱਚੋਂ ਐਡੀ ਵੱਡੀ ਮੂਵਮੈਂਟ ਹੋਵੇ ਔਰ ਫਿਰ ਵੀ ਉਹ ਆ ਕੇ ਇੱਥੇ ਸੰਗਤ ਦੇ ਵਿੱਚ ਜਿਹੜੇ
ਕਿਸਾਨ ਬੈਠਾ ਮਰ ਰਿਹਾ, ਤੂੰ ਗੱਲਾਂ ਵੱਡੀਆਂ ਕਰ ਰਿਹਾ। ਬੱਬੂ ਮਾਨ ਨਾਲ ਰਲ ਕੇ ਤੂੰ ਏਕਮ ਮੂਵੀ ਬਣਾਈ ਸੀ, ਯਾਦ ਹੋਣਾ ਗੱਲ ਕੀ ਕੀ ਉਹਦੇ। ਲੈ ਵੀ ਹੁਣ ਵੱਜੇ ਹੋਏ ਨੇ ਆਥਣ ਦੇ 6:30, 6:30 ਵੱਜੇ ਹੋਣਗੇ ਨਾ ਹੁਣ। ਹੁਣ ਅਸੀਂ ਚੱਲੇ ਆਂ ਖਨੌਰੀ ਬਾਰਡਰ ਤੇ, 6 ਵੱਜੇ ਨੇ। ਬਲੌਗਿੰਗ ਦੀ ਸਟਾਰਟਿੰਗ ਹੋ ਰਹੀ ਆ ਧਰਨੇ ਤੇ ਜਾਣ ਤੋਂ। ਹੁਣ ਚੱਲੇ ਆਂ ਖਨੌਰੀ। ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕੋਕੋ ਹੋਰਾਂ ਦਾ ਭਾਂਡਾ ਚੱਕੀ। ਚੱਲ, ਚੱਲ, ਚੱਲ। ਆ ਝੰਡਾ ਲਾਉਣਾ ਇਹ ਤੇ। ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਜਣੇ ਬਾਈ ਧਰਨੇ 'ਚ ਜ਼ਰੂਰ ਪਹੁੰਚੋ। ਤੇ ਆ ਬਾਹਰ ਲਾ ਦੇ ਮਾਨ ਤੂੰ, ਮੈਂ ਲਾ ਦਿੰਨਾ।
ਬਿਲੋਂਗਸ ਟੂ ਪੰਜਾਬ।
ਚੱਲੀਏ, ਚੱਲੀਏ ਬਾਈ ਗੁਰੀ।
ਬਾਂਹ ਤੇਰੀ ਆ ਬੰਸੀ, ਜਿਹੜਾ ਤੈਨੂੰ ਫੜਾਤਾ।
ਨਾ ਰੱਖ ਲਓ ਪਿੱਛੇ।
ਤੇਰੀ ਆ ਬੰਸੀ ਇਹ।
ਬਲੌਗ ਸਟਾਰਟ ਆ ਗੁਰੀ।
ਬਲੌਗ ਸਟਾਰਟ ਆ ਵੀਰੇ, ਚਾਰਜ ਚੂਰਜ ਸੈਟਿੰਗ ਕਰ ਰਹੇ ਸੀ।
ਸਾਰਾ ਹੈਗਾ ਪ੍ਰਬੰਧ?
ਸਾਰਾ ਪ੍ਰਬੰਧ ਹੈ ਆਪਣੇ ਕੋਲ A to Z। Power bank ਵੀ ਚੱਕ ਲੈਂਦੇ ਜੇ ਕਈ ਵਾਰ ਉੱਥੇ ਲੋੜ ਪਈ ਆਪਾਂ ਨੂੰ।
ਠੀਕ ਆ।
ਸਾਰਾ ਕੁਝ ਓਕੇ ਕਰਕੇ। ਹਾਂਜੀ, ਹਾਂਜੀ, ਦੋਨੇ ਨੇ, ਆਈਫੋਨ ਤੇ ਉਹਦਾ।
ਹੁਣ ਚੱਲੇ ਆਂ ਬਈ ਅਸੀਂ ਖਨੌਰੀ, ਪਹੁੰਚੋ ਵੱਧ ਤੋਂ ਵੱਧ ਸਾਰੇ ਜਣੇ।
ਹਾਂਜੀ, ਟਾਈਮ ਤੋਂ ਟਾਈਮ ਕੱਢ ਕੇ ਪਹੁੰਚੋ ਉੱਥੇ।
ਰਾਤ ਬਰਾਤੇ ਜਦੋਂ ਵੀ ਟਾਈਮ ਲੱਗਦਾ ਸੀ ਵੀ ਰਾਤ ਨੂੰ ਹੁਣ ਤੁਰ ਰਹੇ ਆਂਗੇ। ਦਿਨੇ ਗਏ ਹੋਏ ਸੀ ਸਾਰੇ ਦਿਨ ਦੇ ਕੰਮ ਤੇ। ਆ ਗਏ ਆਪਾਂ ਬਈ ਦੌਲੇਵਾਲ ਪਿੰਡ ਸੁੱਖੀ ਦੇ, ਸੁੱਖੀ ਨੂੰ ਚੱਕਣਾ। ਆਹ ਦੇਖੋ ਬਈ ਮੁੰਡੇ ਨੇ ਸਿਰਾ ਕਰਾਇਆ ਹੋਇਆ, ਦੌਲੇਵਾਲ ਦੇ ਸਰਪੰਚ ਨੇ, ਨੌਜਵਾਨ ਸਰਪੰਚ ਬਣਿਆ, ਸੱਥ ਬਣਾਈ ਆ, ਜਮੇ ਸਿਰਾ ਕਰਾਇਆ ਹੋਇਆ ਬੰਦੇ ਨੇ।
ਦੇਖ ਕੇ ਹੀ ਉਤਰ ਕੇ।
ਉਤਰ ਕੇ ਦਿਖਾ ਲਿਆਉਂਦੇ ਆ, ਲੈ। ਆ ਗਿਆ ਸੁੱਖੀ। ਸੁੱਖੀ, ਉਹ ਸੱਥ ਬਈ ਤੁਹਾਡੇ ਪਿੰਡ ਦੇ ਸਰਪੰਚ ਨੇ ਬਣਾਈ ਆ ਨਾ?
ਨਾ, ਮੈਂ ਮਿਸਤਰੀ ਨੇ ਬਣਾਈ ਬਾਈ।
ਹੈਂ?
ਮਿਸਤਰੀ ਨੇ।
ਓਹੋ।
ਹਾਂ, ਉਹਨਾਂ ਨੇ ਬਣਾਈ ਹੈ। ਇਹ ਨਾਲ ਲੈ ਜਾਓ।
ਲੱਲਾ ਬੰਦ ਦਿਖਾ ਲਈਏ, ਆ ਜਾ ਦਿਖਾ ਕੇ ਲਿਆਈਏ ਮੁੰਡੇ ਨੂੰ।
ਫੋਟੋਆਂ ਦੇਖ ਮਾਮਾ, ਕਿੰਨੀਆਂ ਸੋਹਣੀਆਂ ਲਾਈਆਂ ਹੋਈਆਂ ਨੇ।
ਆਹ ਦੇਖੋ ਬਾਈ, ਹਰੀ ਸਿੰਘ ਨਲੂਆ।
ਮਹਾਰਾਜਾ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਜੀ। ਸਿਰਾ ਕਰਾਇਆ ਇਹਨਾਂ ਨੇ। ਗਦਰੀ ਬਾਬਾ ਜੀਵਨ ਸਿੰਘ ਜੀ। ਇਹ ਬਣਾਈ ਆ ਬਾਈ ਸੱਥ ਪਿੰਡ ਦੌਲੇਵਾਲ ਦੇ ਸਰਪੰਚ ਨੇ। ਸਿਰਾ ਕੰਮ ਕਰਿਆ ਬਾਈ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਸਾਰੇ ਪਿੰਡ ਨੂੰ। ਹਾਂ, ਲੱਗ ਰਹੇ ਨੇ ਝੰਡਾ ਲਾਉਣ।
ਝੰਡਾ ਲਾ ਰਿਹਾ ਬਾਈ।
ਲਾਓਗੇ ਹੁਣ ਝੰਡਾ?
ਲਾਈਟ ਖੜ ਗਈ ਯਾਰ, ਤਰਸਾ ਚੱਕੇ ਦੀ।
ਇਹਦੀ ਇਹ ਕਿਵੇਂ ਖੜ ਗਈ ਓਏ?
ਅੱਜ ਮਿਸਤਰੀ ਤੋਂ ਲੋਟ ਕਰਾਈ ਸੀ, ਉਹਨੇ ਤਾਰ ਖਿੱਚਤੀ, ਉਹ ਸਾਰੀਆਂ ਚੱਲਦੀਆਂ।
ਆਹ ਲਾਈਟ ਖੜ ਗਈ ਹੈ ਇਹਦੇ ਵਰਗੀ, ਮਤਲਬ ਇੱਧਰਲੇ ਟਾਇਰਾਂ ਦੀ ਚੱਲ ਰਹੀ ਆ।
ਮਾਨਸਾ ਕਰਨੀ ਕੋਈ ਪ੍ਰਬੰਧ ਜਾਂ ਮੈਂ ਹੀ ਕਰਾਂ?
ਇਹਨੂੰ ਮੋਢਾ ਜਾਣਾ ਚੜੋ ਫਿਰ।
ਮੋਢਾ ਤੇ ਚੜ੍ਹਨ ਦੀ ਲੋੜ ਹੀ ਨਹੀਂ ਬਈ, ਮੈਂ ਤਾਂ ਆਪ ਹੀ ਚੜ੍ਹਦਾ।
ਤਾਰ ਨਾਲ ਖੋਲ ਲੈਣ ਨੂੰ।
ਓਏ ਚੱਕ ਲੋ ਇਹਨੂੰ, ਇਹਨੂੰ ਚੱਕ ਓਏ, ਮਾਨਸ ਨੂੰ ਚੱਕ।
ਇਹਨੂੰ ਕਿੱਥੇ ਚੱਕ ਲੂ ਇਹ?
ਮੈਨੂੰ ਨਹੀਂ ਚੱਕ ਸਕਦੇ ਤੁਸੀਂ।
ਓਏ ਬੌਲਿਓ।
ਚੱਕ ਲੂ ਇਹ ਮਾਰ ਨੂੰ ਚੱਕ ਲੈ ਮੋਢੇ ਤੇ।
ਐ ਦਿਮਾਗ ਮਾੜਾ ਜਿਹਾ ਘੱਟ ਹੁੰਦਾ ਯਾਰ ਇਹਨਾਂ ਦਾ।
ਸਾਰੇ ਉੱਤੀ ਦਾ ਫੇਰ ਜਾਂਦਾ ਏ। ਉਹ ਚਾਰਜਰ ਲੈ ਕੇ ਆਉਣਾ ਤੂੰ ਲੀਡ ਤੇਰੀ।
ਬਸ ਸਰਜੂ।
ਸਰਜੂ ਪਈਆਂ ਨੇ।
ਸਰ ਜੂਗਾ। ਪਈ ਆ ਲੀਡ ਤਾਂ।
ਮੇਰੀ ਕੋਈ ਲੱਗ ਜੂ।
ਪਾ ਦੇ ਸੀ।
ਹਾਂ।
ਇੱਧਰ ਜਵਾਕ ਨੂੰ।
ਓਕੇ ਆ ਕੰਮ।
ਮੈਂ ਪੂਰੇ ਚੇਪੀ ਲਾ ਦੇ।
ਚੇਪੀ ਵੀ ਲਈ ਫਿਰਦੇ ਹੋ ਓਏ।
ਚੇਪੀ ਵੀ ਨਾਲ ਆ।
ਇੱਧਰਲੇ ਪਾਸੇ ਲਾਉਣੀ ਸੀ ਚੇਪੀ। ਚੱਲ ਜਿੱਧਰ ਮਰਜ਼ੀ ਲੱਗ, ਕਿਹੜਾ ਦੇਖ ਲਓ।
ਬਸ ਨਾ ਨਾ।
ਚੱਲੀਏ। ਓਕੇ ਆ ਬਾਈ, ਲੈ ਝੰਡੇ ਵਾਲਾ ਕੰਮ। ਲਓ ਬਈ, ਆਪਾਂ ਆ ਗਏ ਟੋਲ ਤੇ। ਪੰਜਾਬ ਤਾਂ ਲੰਘ ਗਏ ਨਾ ਆਪਾਂ ਗੁਰੀ?
ਹਾਂ, ਲੰਘ ਗਏ ਬਈ।
ਹਰਿਆਣੇ ਚ ਵੜ ਗਏ ਬਾਈ।
ਆਪਾਂ ਦੇਖਦੇ ਵੀ ਟੋਲ ਆਪਾਂ ਨੂੰ ਐਂ ਲੰਘਣ ਦੇਣਗੇ ਜਾਂ ਨਾ।
ਲੱਗਾ ਹੀ ਨਾ ਮਾਂ।
ਲੰਘਣਾ ਪਊਗਾ ਬਈ।
ਤਾਂ ਬੰਦੇ ਦਾ ਹੈ ਹੀ ਨਹੀਂ ਕੋਈ ਉਰੇ।
ਦੇਖ ਬਈ, ਟੋਲ ਬੰਦ ਕਰਾ ਰੱਖਿਆ ਮੈਨੂੰ ਲੱਗਦਾ ਆਪਣੇ ਕਿਸਾਨਾਂ ਨੇ, ਮੈਨੂੰ ਲੱਗਦਾ।
ਬੰਦ ਹੈ, ਦੇਖੋ।
ਹੈ ਨਹੀਂ ਕੋਈ ਤਾਂ ਓਏ।
ਬੰਦ ਕਰ ਰੱਖਿਆ ਬਾਈ।
ਇਹ ਸਭ ਤੋਂ ਵੱਡੀ ਲੁੱਟ ਆ।
ਹਾਂ, ਪਰ ਇਹ ਬੰਦ ਕਰਾਤੀ ਕਿਸਾਨਾਂ ਨੇ।
ਇਹ ਸਾਰੀ ਬੰਦ ਹੋਣੇ ਚਾਹੀਦੇ ਨੇ। ਕੋਈ ਯਾਰ 10-20 ਰੁਪਈਏ ਕਰ ਦੇਣ, ਫੇਰ ਵੀ ਕਿੰਨੇ ਰੁਪਈਏ ਬਣਨ ਇਹਨਾਂ ਨੂੰ, ਕਿੰਨੀਆਂ ਗੱਡੀਆਂ ਲੰਘਦੀਆਂ ਨੇ।
ਇਹਦਾ ਬਹੁਤ ਲੰਘਦੀਆਂ ਨੇ।
200-200 ਰੁਪਈਆ ਸਾਲਾ ਥੋੜਾ ਹੀ ਗੱਲ ਆ, 200 ਰੁਪਈਆ।
ਰੋਡ ਸਾਫ਼ ਬਣਾ ਦੇਣ ਇਹ, ਦੇਖ ਕੋਈ ਚੱਕਰ
ਹਾਂ, ਜਿਹੜੀ ਗੱਲ ਹੈ, ਕਿਉਂਕਿ ਇਹ ਹੁੰਦੇ ਨੇ ਬਾਈ ਸੁਵਿਧਾ ਦੇ ਪੈਸੇ।
ਹਾਂ,
ਸੁਵਿਧਾ ਦਾ ਕੋਈ ਹੈ ਨਹੀਂ ਸਾਲੀ ਉਰੇ।
ਜਦੋਂ ਰਾਹ 'ਚ ਤਾਂ ਹੁਣ ਮੰਨ ਕੇ ਉਖਲੀਆਂ ਨੇ, ਫਿਰ ਇਹਨਾਂ ਨੂੰ ਆਪਾਂ ਰੁਪਈਏ ਦੇਈ ਜਾਂਦੇ, ਉਹ ਗੱਲ ਦਾ ਵੀ ਕੋਈ ਫਾਇਦਾ ਨਹੀਂ। ਰੋਡ ਸਾਫ਼ ਹੋਣਾ, ਰੁਪਈਏ ਵੀ ਵਧੀਆ ਲੱਗਦਾ ਵੀ ਆਪਾਂ ਦੇ ਤੇ।
ਹਾਂ।
ਓਨੇ ਕੁ ਗੱਡੀਆਂ ਦੇ ਲੱਗ ਜਾਂਦੇ ਨੇ ਕਿਉਂਕਿ ਟੁੱਟਦੀਆਂ ਨੇ।
ਨਾਲੇ ਹੋਰ ਵੀ ਬਹੁਤ ਸੁਵਿਧਾ ਹੁੰਦੀਆਂ ਨੇ ਇਹਨਾਂ ਦੀਆਂ, ਉਹ ਇੱਕ ਵੀ ਨਹੀਂ ਹੈਗੀ ਆਪਣੇ।
ਆਪਣੇ
ਕੋਈ ਜਾਨਵਰ ਨਹੀਂ ਆਉਣਾ ਚਾਹੀਦਾ ਰੋਡ ਤੇ ਬਾਹਰਲੇ ਦੇਸ਼ਾਂ ਆਪਣੇ ਦੇਖ ਲਓ, ਐ ਨਹੀਂ ਪਤਾ ਵੀ ਕੀ ਆ ਜੇ, ਕਿੰਨੇ ਐਕਸੀਡੈਂਟ ਹੁੰਦੇ ਨੇ।
ਆਪਣੇ ਤਾਂ ਐਵੇਂ ਨਹੀਂ ਪਤਾ ਕੀ ਆ ਜੇ ਮੂਹਰੇ।
ਇਹਦਾ ਪੈਸੇ ਫ੍ਰੀ ਦੇ ਜਾਂਦੇ ਨੇ ਆਪਣੇ। ਚੱਲ ਜੇ ਲੈਣੇ ਵੀ ਨੇ ਯਾਰ, 10-20 ਲੈ ਲੈਣ, ਫੇਰ ਵੀ ਕਿੰਨਾ ਰੁਪਈਆ ਬਣਦਾ ਸਰਕਾਰ ਨੂੰ, ਕਿੰਨੀਆਂ ਗੱਡੀਆਂ ਲੱਗਦੀਆਂ ਨੇ।
150, 200-200 ਰੁਪਈਆ ਲੈਂਦੇ ਆ ਟੋਲ ਵਾਲੇ ਵਿੱਚ।
ਬਹੁਤ ਚੱਲਦਾ।
ਕਰ ਦਈਏ ਬਸ ਬੰਦ।
ਕਿੰਨੀ ਕੁ ਦੂਰ ਰਹਿ ਗਏ ਆਪਾਂ ਹੁਣ?
ਬਸ ਕੋਲ ਹੀ ਆਉਣ ਵਾਲੇ ਆਪਾਂ।
ਬਸ ਜਾ ਕੇ ਦਿਖਾਉਂਦੇ ਆ।
ਜਾ ਕੇ ਕਰਦੇ ਤੁਹਾਡੇ ਨਾਲ ਗੱਲ।
ਠੀਕ ਆ।
ਲਿਓ ਜੀ ਬਾਈ।
ਆ ਗਏ ਜੀ ਖਨੌਰੀ।
ਮਰਨ ਵਰਤ। ਕਹਿੰਦਾ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਰਹੇ ਹਾਂ। ਅਸੀਂ ਤਾਂ ਬਈ ਆ ਗਏ ਧਰਨੇ ਤੇ, ਤੁਸੀਂ ਕਦੋਂ ਆ ਰਹੇ ਹੋ? ਹਾਂਜੀ।
ਬਾਈ ਧਰਨੇ ਤੇ ਆ ਜੀ, ਪਿੰਡ ਸਤੌਜ ਆ।
ਗਾਣਾ ਨਾ ਲਾਇਓ ਇੱਕ ਮਿੰਟ।
ਲਾਈਏ ਨਾ।
ਆ ਬਣਾ ਲਈ ਆਪਾਂ। ਦੇਖੋ ਬਈ, ਬੈਠੇ ਨੇ ਵਿਚਾਰੇ, ਕਹਿ ਦਿੰਦੇ ਨੇ ਇੱਕ ਹਰੇਕ ਭੈਣ ਦੁਕਾਨਾਂ ਦਕੂਨਾਂ ਹੀ ਵਾਲੇ ਦੇਖੀ ਸੁਨਾਮ ਸਨੂਮ ਕਹਿ ਦਿੰਦੇ ਨੇ, ਇਹ ਤੀਜੇ ਦਿਨ ਬੈਠ ਜਾਂਦੇ ਨੇ। ਜੀ ਨਹੀਂ ਕਰਦਾ ਕਿਸੇ ਦਾ ਬੈਠਣ ਨੂੰ। ਬੈਠ ਕੇ ਦੇਖੋ ਰੋਡਾਂ ਤੇ।
ਆ ਬੈਠੇ ਨੇ ਬਾਈ, ਤੂੰ ਹੀ ਲਾਈ ਦੇਖ।
ਇਹਨਾਂ ਦਾ ਕਿਹੜਾ ਜੀ ਨਹੀਂ ਕਰਦਾ ਘਰੇ ਪੈਣ ਨੂੰ ਬਈ? ਘਰੇ ਪੈਣ ਨੂੰ ਸਭ ਦਾ ਜੀ ਕਰਦਾ ਰਜਾਈਆਂ 'ਚ। ਉਹੀ ਥੋੜੀ ਬੈਠੇ ਨੇ, ਆਪਦਾ ਲੱਖਾਂ ਕਰੋੜਾਂ ਦੇ ਸੰਦ ਚੱਕੀ ਫਿਰਦੇ ਨੇ, ਟਰਾਲੀਆਂ ਖੜੀਆਂ ਨੇ, ਟਰੈਕਟਰ ਖੜੇ ਨੇ, ਗੱਡੀਆਂ। ਕੋਈ ਦਿਮਾਗ ਨਹੀਂ ਹੱਲਿਆ ਹੋਇਆ। ਬਸ ਇੱਥੇ ਤੱਕ ਹੀ ਜਾਊ ਪੂਰੀ ਗੱਡੀ ਤਾਂ।
ਨਾ, ਅੱਗੇ ਵੀ ਜਾਊਗੀ, ਉਹ ਤੈਨੂੰ ਦੱਸਣਾ ਪਊਗਾ।
ਫੋਨ ਚੱਕ ਲਈ ਕਿਤੇ ਬਈ।
ਬਸ ਕਹਿੰਦਾ ਕੋਈ ਨਹੀਂ ਰੋਕਦਾ, ਕਹਿੰਦਾ ਬਸ ਐਂ ਕਹਿੰਦਾ ਵੀ ਰਾਜ ਰਾਜ ਖਾਲਸੇ ਦੇ ਪਿੰਡੋਂ।
ਲਾ ਦੇ ਗਾਣਾ।
ਲੈ ਬਈ, 2-3 ਕਿਲੋਮੀਟਰ ਆ ਗਏ ਹੋਵਾਂਗੇ ਨਾ ਆਪਾਂ।
ਹਾਂ, ਤਿੰਨ ਆ ਗਏ ਹੋਵਾਂਗੇ।
ਬਾਈ, ਇੱਕ ਗੱਲ ਬਹੁਤ ਵਧੀਆ ਲੱਗੀ, ਪਹਿਰਾ ਬਾਹਲਾ ਸਖਤ ਆ ਬੰਦਿਆਂ ਦਾ, ਲੰਘਣ ਨਹੀਂ ਦਿੰਦੇ ਛੇਤੀ ਅੱਗੇ। ਵਧੀਆ ਚੈਕਿੰਗ ਕਰਕੇ ਸਾਰਾ ਪੁੱਛ ਕੇ ਵੀ ਕਿਹਦੇ ਲਵੇ ਜਾਣਾ, ਕਿੱਧਰ ਜਾਣਾ, ਸਾਰਾ ਪੁੱਛ ਕੇ ਫੇਰ ਅੱਗੇ ਤੋਰਦੇ ਨੇ।
ਉਹ ਜੇ ਆ ਦੇਖ ਤਰਸ, ਕਮਰੇ ਬਣਾ ਰੱਖੇ ਨੇ ਇੱਧਰ।
ਹਾਂ, ਦਿਲ ਲਾ ਕੇ ਸੇਵਾ ਕਰ ਰਹੇ ਨੇ ਬੰਦੇ।
ਗੰਡੂ ਵਾਲਾ ਆ ਗਿਆ ਧਰਨਾ ਸੰਗਰੂਰ।
ਗੰਡੂ ਵਾਲਾ?
ਆ ਗਿਆ।
ਪਿੰਡ ਗੰਡੂ ਸੰਗਰੂਰ ਜ਼ੀਰੋ।
ਆਪਣਾ ਇਹ, ਆਪਾਂ ਉਰੀ ਆਉਣਾ ਤੀ।
ਆਪਣੇ ਉਰੀ ਆ।
ਠੀਕ ਆ।
ਆਪਾਂ ਨਾ ਪਹਿਰੇ ਤੇ ਹੀ ਰਵਾਂਗੇ। ਆਪਾਂ ਸੌਂਦੇ ਨਹੀਂ।
ਓਕੇ, ਆਪਾਂ ਪਹਿਰਾ ਲਾ ਦਾਂਗੇ।
ਹਾਂ, ਸੌਣ ਨੂੰ ਆਪਾਂ ਸੌਣ ਥੋੜੀ ਆਏ ਉਰੇ।
ਕੱਲ ਨੂੰ ਵਿਹਲੇ ਹੀ ਆ, ਦਿਨੇ ਸੌਂ ਜਾਵਾਂਗੇ।
ਹਾਂ। ਹੁਣ ਤਾਂ ਆਪਾਂ 5-6 ਦਿਨ ਉਰੀ ਆ।
ਹਾਂ, ਪੱਕਾ।
ਹਾਂ।
ਮੈਗਜ਼ੀਨ ਵਿੱਚ ਹੀ ਪਈ ਆ।
ਦਿਨੇ ਸੌਂ ਜੇ ਚੱਲ, ਰਾਤ ਨੂੰ ਕਿਉਂਕਿ ਪਹਿਰਾ ਘੱਟ ਲਾਉਂਦੇ ਨੇ ਲੋਕ।
ਦਿਨੇ ਤਾਂ ਜਾਗਦੇ ਹੁੰਦੇ ਨੇ ਸਾਰੇ। ਆ ਦੇਖੋ ਉਰੇ ਰੋਟੀ ਧਰਨਾ ਵਾਲੀ ਰੋਟੀ ਪੱਕ ਰਹੀ ਹੈ।
ਨਾਲੇ ਰਾਤ ਨੂੰ ਦਿਨੇ ਸੌਂ ਜਾਣਾ। ਚੱਕ।
ਉੱਤਰ ਕੇ ਲਵਾਵਾਂ।
ਬਸ।
ਬਸ। ਚਲੋ ਬਈ, ਪਹੁੰਚ ਗਏ ਆਪਾਂ।
ਉਤਰੋ ਜੀ।
ਉਤਰਿਓ। ਪਾਵਰ ਬੈਂਕ ਚੱਕ ਲਿਓ, ਨਾਲ ਲੀਡ ਵੀ ਚੱਕ ਲਿਓ।
ਭੈਣ ਦੇ 180 ਦਾ ਇੱਧਰ ਲੱਗ ਗਈ, ਨਾਲ ਨਾਲ ਲੱਗ ਗਈ।
ਹੈਂ?
ਹੋਰ ਕੀ।
ਹੈਂ?
ਮੈਂ ਤਾਂ ਆਪਦਾ ਸਮਾਨ ਪੂਰਾ ਲੈ ਆਇਆ।
ਚੱਲ ਵਧੀਆ।
ਲਾ ਲਾ ਦੇ ਹੁਣੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਦੇ ਆਪਣੇ ਪਿੰਡ ਦੇ ਬੰਦੇ ਸੀਗੇ।
ਚੱਲਣ ਦਾ
ਬਸ।
ਓਏ।
ਜਾਂਦੀਆਂ ਨੇ ਫੌਜਾਂ। ਹੈਂ?
ਜੀ ਕੋਲੇ ਹੁੰਦੇ ਨੇ।
ਕਿਵੇਂ?
ਦੱਲੇ ਹੋਰੀ।
ਹਾਂ।
ਜਿੰਨੇ ਵਾਰੀ ਆਏ ਨੇ ਸਟੇਜ ਕੋਲੇ ਹੁੰਦੇ ਨੇ।
ਅੱਛਾ। ਬੈਠੇ ਨੇ ਬਾਈ ਵਿਚਾਰੇ, ਧੂਈਆਂ ਲਾਈ ਕੋਈ ਪੈਰਿਆਂ ਤੇ ਬੈਠੇ ਨੇ। ਸੌਂਦਾ ਤਾਂ ਕਿਹੜਾ ਉਰੇ ਨਾ ਰਾਤ ਨੂੰ।
ਉਹ ਬੈਠੇ ਬਾਬੇ।
ਹੋ ਗਈ, ਹੋਈ ਨਹੀਂ, ਛੱਡ ਦਿਓ।
ਉਹਨੂੰ ਦੇਖ ਤਾਂ ਲਓ ਕਿਹੜੇ ਗੇਅਰ ਚ ਹੁੰਦੀ ਆ ਇਹ।
ਤੀਜੇ ਗੇਅਰ ਚ ਪਾਓ।
ਬਾਈ, ਬੈਕ ਗੇਅਰ ਪਾਈ ਨਾਲ ਸੈਲਫ ਲਾ
ਲਈ। ਓ ਬੈਕ ਨਾਲ ਸੈਲਫ ਲਾ ਲਈ ਓਏ। ਓਏ ਸੈਲਫ ਲਾ ਲਈ ਨਾਲ।
ਗੱਡੀ ਸਟਾਰਟ ਕਰ ਰਹੇ ਆ ਬਾਈ, ਸਪੀਕਰ ਵਾਲੀ। ਹੋ ਗਈ, ਚੱਕ ਬਾਈ।
ਗੇਅਰ ਹੀ ਗਲਤ ਪਾ ਰੱਖੀ ਸੀ ਪਹਿਲਾਂ ਵਾਲਾ।
ਹੋਰ ਨਾ, ਉਹ ਗੇਅਰ ਛੋਟਾ ਸੀ ਬਾਈ ਪਹਿਲਾਂ।
ਤਰਸ।
ਹੋ।
ਘਰ ਦੀ ਸਟਾਰਟ ਦੇਖ, ਆਪਣੇ ਮੂਹਰੇ ਕੀ ਆਰਡਰ ਖਤਾਨਾ।
ਆਈ ਆ ਹੋਰ।
ਸੈੱਟ ਕੰਮ ਬਾਈ।
ਅਸੀਂ ਭਰ ਰਹੇ ਹੁਣ ਆਪਦੇ ਬਾਈ ਤੰਬੂ ਉਹ ਜਿੱਥੇ।
ਉਹ ਮਾਈਕ ਵਾਲੀ ਗੱਡੀ ਆ ਬਾਈ, ਮੇਨ ਆ ਉਹ। ਸਟਾਰਟ ਨਹੀਂ ਹੋ ਰਹੀ ਸੀ, ਸਟਾਰਟ ਨਹੀਂ ਹੋ ਰਹੀ ਸੀ, ਠੰਡ ਲੱਗ ਰਹੀ ਸੀ ਗੱਡੀ ਨੂੰ।
ਉਹ ਮੈਨੂੰ ਠੰਡ ਲੱਗਣੋਂ ਹਟ ਗਈ, ਪਹਿਲਾਂ ਠੰਡ ਲੱਗ ਰਹੀ।
ਗੱਡੀ ਨੂੰ ਲੱਗ ਰਹੀ ਆ, ਫਿਰ ਉਹ ਨਹੀਂ ਸਟਾਰਟ ਹੁੰਦੀ ਵਿਚਾਰੀ।
ਮੈਂ ਕਰਾਂ ਜੁੜੀਆਂ ਤੇ
ਮੂੰਹ ਚ ਭਾਫਾਂ ਦੇਖੀ ਓਏ।
ਕਰਨਾ ਕਿੱਥੇ ਗੁੱਸਾ।
ਚਾਦਰਾਂ ਹੀ ਲਾ ਰੱਖਿਆ ਨੇ ਮੈਨੂੰ ਲੱਗਦਾ ਇਹਨਾਂ ਨੇ ਤਾਂ।
ਆ ਦੇਖੋ ਬਈ, ਏਸੀ ਦਾ ਵੀ ਪ੍ਰਬੰਧ ਹੈ ਇੱਥੇ।
ਉਹ ਸ਼ੀਸ਼ੇ ਲਾ ਕੇ ਚਾਦਰਾਂ ਲਾ ਰੱਖੀਆਂ।
ਗਰਮੀਆਂ ਤੱਕ ਦਾ ਪ੍ਰਬੰਧ ਹੈ, ਗਰਮੀਆਂ 'ਚ ਵੀ ਪ੍ਰਬੰਧ ਆ ਪੂਰਾ। ਹਾਂ।
ਆਹ ਟਿਊਬ ਲਾਈਟ ਕਿਵੇਂ ਲਾਈ ਹੋਈ ਐ ਟੇਢੀ। ਇੱਧਰਲੀ ਕੋਈ ਪੱਟ ਕੇ ਲੈ
ਧਰਨਾ ਸਟਾਰਟ ਹੀ ਗਰਮੀਆਂ ਤੱਕ ਵੇਲੇ ਦਾ ਹੋ ਰਿਹਾ ਇਹ।
ਪੱਟ ਕੇ ਲੈ ਗਿਆ ਇੱਧਰ ਵੀ।
ਉਦੋਂ ਦਾ।
4 ਮਹੀਨੇ।
3-4 ਮਹੀਨੇ ਹੋ ਗਏ, ਹਾਂ, ਹਨਾ? ਇੱਕ ਖਰਾਬ ਹੋ ਗਿਆ ਕੰਮ ਸਾਡੇ ਨਾਲ ਬਈ, ਇੱਧਰੋਂ ਹੀ ਤੁਰੇ ਫਿਰੀ ਗਏ, 2-3 ਕਿਲੋਮੀਟਰ ਤੁਰ ਕੇ ਮੁੜ ਕੇ ਆਏ ਆ।
ਆਹ ਦੇਖ ਲਓ ਬਈ।
ਹੁਣ ਲੋਕੇਸ਼ਨ ਭੇਜੀ ਆ ਪ੍ਰਧਾਨ ਨੇ। ਆਹ ਲੋਕੇਸ਼ਨ ਲਾਈ ਆ, ਹੁਣ ਉੱਥੇ ਪਹੁੰਚ ਕੇ ਅਸੀਂ ਨੇ ਸਭ ਤੋਂ ਪਹਿਲਾਂ ਹਾਜ਼ਰੀ ਲਵਾਉਣੀ ਆ, ਹਨਾ ਬਈ ਮੁੰਡਿਆ?
ਹਾਂਜੀ।
ਉੱਥੇ ਹਾਜ਼ਰੀ ਲਵਾ ਕੇ ਇਸ ਤੋਂ ਬਾਅਦ ਆਪਾਂ ਡਿਊਟੀ ਨਿਭਾਵਾਂਗੇ ਕੋਈ ਉਰੇ।
ਗੱਡੀ ਵਾਲੇ ਤੇ ਦੇਖੀ ਯਾਰ।
ਲਓ ਬਈ, ਲਓ ਬਈ, ਖਾਲਸਾ ਏਡ ਵਾਲੇ ਵੀ ਪਹੁੰਚੇ ਹੋਏ ਨੇ ਉਰੇ ਸੇਵਾ ਲਈ। ਆਇਆ, ਆਇਆ ਇੱਧਰ ਹੀ।
ਹੈਗਾ ਗੱਡੀ 'ਚ।
ਚਾਹ ਦੇ ਲੰਗਰ ਦੀ ਸੇਵਾ 24 ਘੰਟੇ। ਅੱਗੇ ਦੇਖ ਲਾਂਗੇ ਜਾ ਕੇ।
13 ਮੰਗਾਂ ਨੇ।
ਹਾਂ, ਜਿਹੜੀਆਂ 13 ਮੰਗਾਂ ਤੇ ਆਪਾਂ ਲੜਾਈ ਲੜ ਰਹੇ ਹਾਂ। ਤੇ ਦੂਜੇ ਨੰਬਰ ਤੇ ਜਿਹੜੀ ਬਾਈ ਨੇ ਗੱਲ ਕਹੀ ਆ, ਦੇਖੋ ਇਹ ਸਾਰੇ ਕਿਸਾਨਾਂ ਦੀ ਤੁਹਾਨੂੰ ਤਸਵੀਰ ਦਿਖਾਉਣੇ ਆ। ਇਹਨਾਂ ਦੇ ਵੀ ਪਰਿਵਾਰ ਨੇ, ਆਹ ਨੌਜਵਾਨ ਬੈਠੇ ਨੇ, ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੇ ਵੀ ਜੀ ਕਰਦਾ ਸੀ ਵੀ ਨਵਾਂ ਸਾਲ ਆਪਦੇ ਪਰਿਵਾਰਾਂ ਨਾਲ ਮਨਾਈਏ, ਜਿਵੇਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਹੋਣਗੇ, ਰਾਤਾਂ ਨੂੰ ਸਾਰੇ ਪਟਾਕੇ ਵਗੈਰਾ ਸਭ ਕੁਝ ਕਰਨਗੇ। ਪਰ ਇਹਨਾਂ ਨੇ ਇੱਕ ਸੱਚੇ ਕਿਸਾਨ ਹੋਣ ਦਾ ਸਬੂਤ ਦਿੱਤਾ। ਇਹਨਾਂ ਨੇ ਕੀ ਕਿਹਾ ਵੀ ਉਹ ਸਾਡਾ ਜਰਨੈਲ ਇੱਥੇ ਬੈਠਾ ਗਾ, ਸਾਡੇ ਲਈ ਉਹ ਲੜਾਈ ਲੜ ਰਿਹਾ ਤੇ ਅਸੀਂ ਉਹਨੂੰ ਛੱਡ ਕੇ ਨਹੀਂ ਜਾ ਰਹੇ। ਇਹ ਵੀ ਇੱਕ ਬਹੁਤ ਵੱਡੀ ਭਾਵੁਕ ਤਸਵੀਰ ਆ ਸਾਡੇ ਮੋਰਚੇ ਦੀ, ਵੀ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਜਰਨੈਲ ਜੀ ਦੀ ਗੱਲ ਨਹੀਂ ਸੁਣੀ ਜਾਂਦੀ, ਓਨਾ ਟਾਈਮ ਅਸੀਂ ਇੱਥੇ ਹੀ ਰਹਾਂਗੇ। ਸਾਡੇ ਲਈ ਕੋਈ ਨਵਾਂ ਪੁਰਾਣਾ ਸਾਲ ਕੋਈ ਨਹੀਂ ਹੈਗਾ। ਇਸੇ ਬੇਸ ਤੇ ਅੱਗੇ ਗੱਲ ਕਰਾਉਣਾ, ਸਾਡੇ ਕੋਲੇ ਜੀ ਪ੍ਰਧਾਨ ਜੀ ਨੇ ਇੱਥੇ ਮੌਜੂਦ ਨੇ।
ਯਾਤਰੀ ਸਾਹਿਬ।
ਮੰਡੀਆਂ 'ਚ ਕਾਹਤੋਂ ਰੋਲਦੇ, ਮੰਡੀ ਗਈ ਜਿਣਸ ਨੂੰ ਇਹ ਠੁੱਡੇ ਮਾਰਦੇ, ਮੰਡੀ ਗਈ ਜਿਣਸ ਨੂੰ ਇਹ ਠੁੱਡੇ ਮਾਰਦੇ। 5 ਦਿਨ ਤਾਂ ਸੁਕਾ ਕੇ ਫੇਰ ਉਸ ਨੂੰ ਸੁਧਾਰਦੇ। ਕਹਿੰਦੇ ਰਹਿ ਜਾਵੇ ਨਾ ਗਿੱਲ ਨਾਲ ਭਾਰੀ, ਮੰਡੀਆਂ 'ਚ ਕਾਹਤੋਂ ਰੋਲਦੇ, ਸਾਡੀ ਜਾਨ ਨਾਲੋਂ ਫਸਲ ਪਿਆਰੀ, ਮੰਡੀਆਂ 'ਚ ਕਾਹਤੋਂ ਰੋਲਦੇ। ਖਰੀਦ ਕੇ ਜਿਣਸ ਇਹ ਕੋਠੇ ਭਰ ਲੈਂਦੇ ਐ, ਖਰੀਦ ਕੇ ਜਿਣਸ ਇਹ ਕੋਠੇ ਭਰ ਲੈਂਦੇ ਐ, ਉਸੇ ਜਿਣਸ ਦੇ ਫੇਰ ਡੂਢੇ ਮੁੱਲ ਪੈਂਦੇ ਐ। ਨਾਲੇ ਮਾਰਦੇ ਸਪਾਈਆਂ, ਨਾਲੇ ਮਾਰਦੇ ਸਪਾਈਆਂ, ਕਹਿੰਦੇ ਇਹਦੇ ਵਿੱਚ ਕੋਈ ਨੀ ਬਿਮਾਰੀ। ਮੰਡੀਆਂ 'ਚ ਕਾਹਤੋਂ ਰੋਲਦੇ, ਸਾਡੀ ਜਾਨ ਨਾਲੋਂ ਫਸਲ ਪਿਆਰੀ, ਮੰਡੀਆਂ 'ਚ ਕਾਹਤੋਂ ਰੋਲਦੇ। ਇਹਨਾਂ ਦਾ ਭਾਅ ਹੈਗਾ, ਇਹਨਾਂ ਦਾ ਬੰਦਾ ਤੋਲਦਾ, ਇਹਨਾਂ ਦਾ ਭਾਅ ਹੈਗਾ, ਇਹਨਾਂ ਦਾ ਬੰਦਾ ਤੋਲਦਾ। ਛੱਡ ਦੇਣ ਨਾ ਢੇਰੀ ਨੂੰ ਵਿਚਾਲੇ, ਕਿਸਾਨ ਡਰਦਾ।
ਦੁਕਾਨ ਤੋਂ ਮਿਲ ਜੂਗਾ ਜਿਹੜੀ ਉਹ ਲੈਟ ਤੋਂ ਲਈ ਓਏ।
ਆ ਦੇਖੋ ਬਈ ਕਿਵੇਂ ਪਏ ਨੇ ਸਾਰੇ ਥੱਲੇ। ਤੇ ਹੁਣ ਆਪਾਂ ਚੱਲਦੇ ਆਂ ਸਟੇਜ ਕੋਲੇ। ਇੱਥੋਂ ਦੂਰ ਆ ਹੈਗੀ ਆ, ਕਿਲੋ 1.5 ਕਿਲੋਮੀਟਰ ਤੱਕ।
ਪੁੱਛ ਲਓ।
ਹਾਂ।
ਮਾਨਸ।
ਚਲੋ ਬਈ। ਆਹ ਦੇਖੋ ਬਈ, ਆਹ ਸਾਰੇ ਜਿਹੜੇ ਨਿਸ਼ਾਨ ਦਿਸ ਰਹੇ ਨੇ, ਬੈਨਰ ਪਾੜਿਆ ਹੋਇਆ, ਇਹ ਗੋਲੇ ਵੱਜੇ ਹੋਏ ਨੇ।
ਬੈਨਰ ਪਾੜੇ ਹੋਏ।
ਉਧਰ ਤੁਹਾਨੂੰ ਸਵੇਰੇ ਦਿਖਾਵਾਂਗੇ, ਉਧਰ ਤੋਪਾਂ ਤੋਪਾਂ ਐਨ ਲੋਡ ਕਰੀ ਬੈਠੇ ਨੇ ਫੌਜੀ। ਦੇਖ ਲਓ, ਆਹ ਸਾਰੇ ਗੋਲੇ ਲੱਗੇ ਹੋਏ ਨੇ ਉਰੇ। ਧੱਕਾ ਭਾਈ ਇਹ।
ਆਹ ਆ ਗਈ ਸਟੇਜ ਬਈ, ਇੱਥੇ ਪਏ ਨੇ ਡੱਲੇਵਾਲ ਸਾਹਿਬ ਤੇ ਆਹ ਸਾਰੇ ਲੋਕ ਅੱਗੇ ਪਏ ਨੇ, ਇੱਥੇ ਉਰੀ ਪੈਂਦੇ ਆ। ਪੂਰਾ ਪੱਕਾ ਕੰਮ ਆ ਇੱਥੇ ਵੀ, ਉੱਪਰ ਟੀਨਾਂ ਪਾ ਰੱਖੀਆਂ ਨੇ। ਆਹ ਦੇਖੋ ਕਿਵੇਂ ਪਏ ਆ ਲੋਕ ਬਈ, ਤੇ ਪਹਿਰਾ ਵੀ ਬਹੁਤ ਸਖਤ ਆ ਉਰੇ, ਸੌਂਦਾ ਸੁੰਦਾ ਉਰੇ ਕੋਈ ਨਹੀਂ ਹੈਗਾ।
ਕਿਉਂ ਗੁਰੀ?
1:50 ਹੋ ਗਏ।
ਇਹ ਸਖਤ ਪਹਿਰਾ। ਮੂੰਗਫਲੀਆਂ ਦਾ ਲੰਗਰ, ਮੂੰਗਫਲੀ ਦੀ ਸੇਵਾ ਨਿਭਾਈ ਜਾ ਰਹੀ ਆ। ਕਿਉਂ ਸੁੱਖੀ? ਸੌਣਾ?
ਹੈ?
ਸੌਣਾ?
ਨਾ, ਮੈਂ ਸਟੇਟਸ ਦੇਖ ਰਿਹਾ ਗੁਰੀ ਦੇ। ਅੱਛਾ। ਹੈਪੀ ਨਿਊ ਇਅਰ ਸਾਰਿਆਂ ਨੂੰ।
ਗੁਰੀ ਨੂੰ ਮੈਂ ਦੇਖ ਲਾ।
ਸੌਣ ਸੂਣ ਦਾ ਟਾਈਮ ਕਿੱਥੇ, ਜਦੋਂ ਮਰ ਗਈ ਫਿਰ ਸੌਣ ਤੀ।
ਬੰਦਾ ਸੌਣ ਤੀ ਹੈ।
ਹਾਂ ਤੇ ਓਏ।
ਕਿੰਨੀ ਸੋਹਣੀ ਗੱਲ ਕਹੀ ਆ ਉਹ ਮੂਸੇ ਵਾਲੇ ਨੇ।
ਕਿੱਡੀ ਤਕੜੀ।
ਮੂਸੇ ਵਾਲੇ ਨੇ ਕਹੀ ਆ, ਮੈਂ ਨਹੀਂ ਕਹੀ।
ਕਿੰਨੀ ਸੋਹਣੀ ਗੱਲ ਕਹੀ ਆ ਉਹ ਮੂਸੇ ਵਾਲੇ ਨੇ।
ਆਹ ਕੀ ਕਰਨ ਲੱਗ ਰਿਹਾ ਗੁਰੀ?
ਇਹ ਵੱਡੀ ਫੂਕਣੀ ਬਣਾ ਕੇ ਦਿੰਨੇ ਆਪਾਂ।
ਉਰੇ ਔਖਾ ਹੁੰਦਾ ਸੰਗਤ ਨੂੰ।
ਦੇਖ, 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 ਦੇਖ।
ਕੋਚਿੰਗ ਲਈ ਹੋਈ ਇਹ ਆਪਾਂ ਨੇ।
ਹੋ ਗਏ 15-20 ਮਿੰਟ ਨਾ ਐਂ ਕਰਦੇ ਨੂੰ।
ਆ ਦੇਖੋ ਬਈ, ਸਵੇਰੇ ਦਾ ਮਾਹੌਲ ਆ ਇਹ ਧਰਨੇ ਤੇ। ਇੱਧਰ ਧੂਣੀ ਲਾ ਰੱਖੀ ਆ ਬਾਬਿਆਂ ਨੇ, ਰਾਤ ਦੀ ਚੱਲ ਰਹੀ ਆ ਤਾਂ। ਸਿੱਧੂਪੁਰਾ।
ਵੱਖ-ਵੱਖ ਸਟੇਜਾਂ ਨੇ ਦਰਸ ਉਰੇ।
ਹਾਂ, ਆ ਬਾਬਾ ਖੜਾਉਂਦਾ ਕੀ ਕਹਿੰਦਾ। ਹਾਂਜੀ।
ਆ ਜਾਓ ਜੀ, ਆ ਜਾਓ।
ਬਹਿ ਜਾਓ ਜੀ।
ਇੱਧਰ ਟਾਕੀ ਖੋਲ ਲਾ ਓਏ।
ਸੇਵਾ ਦੇ ਲਈ ਹੋਈ ਗੱਡੀ ਚਾਲੇ। ਬੈਠੋ ਬਾਬਾ ਜੀ।
ਕਿਹੜਾ ਪਿੰਡ ਆ ਬਾਬਾ ਜੀ?
ਹਾਂਜੀ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਝੁੰਮਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਬਾ ਜੀ।
ਠੀਕ ਹੈ ਜੀ, ਬਠਿੰਡੇ ਜ਼ਿਲ੍ਹੇ ਤੋਂ ਆ ਬਾਬਾ ਜੀ। ਅੱਛਾ ਜੀ।
ਮੇਰਾ ਡਿਸਕ ਪ੍ਰੋਬਲਮ ਹੈ, ਜਦੋਂ ਇੱਥੇ ਉਹ 13 ਤਰੀਕ ਨੂੰ ਹੋ ਗਿਆ ਸੀ ਨਾ ਬੰਬ ਬਲਾਸਟ।
ਹਾਂਜੀ।
ਉਦੋਂ ਡਿੱਗ ਪਏ, ਸੰਗਤ ਉੱਤੋਂ ਦੀ ਟੱਪੀ ਗਈ ਜੀ।
ਅੱਛਾ ਜੀ।
ਮੰਨ ਕੇ ਬਹਿ ਗਏ ਸੀ, ਫਿਰ ਤੁਹਾਨੂੰ ਬੇਨਤੀ ਕੀਤੀ, ਤੁਰਿਆ ਨਹੀਂ ਜਾਂਦਾ, 2 ਕਿਲੋਮੀਟਰ ਵਾਟ ਹੈ ਇੰਨੀ ਮੀਟਰ ਜਾਣਾ।
ਨਾ ਨਾ, ਕੋਈ ਨਹੀਂ ਜੀ।
ਇਹ ਮਾੜੀਆਂ ਸਰਕਾਰਾਂ ਦੀ ਦੇਣ ਦੇ ਕਾਰਨ ਹੀ ਭਰਾਵੋ, ਬੁਢਾਪੇ ਦੇ ਵਿੱਚ ਵੀ ਇਹਨਾਂ ਦੀ ਆਹ ਚੀਜ਼ਾਂ ਵਰਤਣੀਆਂ ਪੈਂਦੀਆਂ।
ਹੁਣ ਠੀਕ ਹੋ ਜੀ ਤੁਸੀਂ?
ਬਹੁਤ ਚੜ੍ਹਦੀ ਕਲਾ ਜੀ। ਮੈਂ ਤਾਂ ਇੱਥੋਂ ਹੀ ਸਪੀਕਰ ਮੋਬਾਈਲ ਦੇ ਰਾਹੀਂ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਸਪੀਚ ਕਰ ਦਿੰਦਾ।
ਠੀਕ ਹੈ ਜੀ।
ਵੀ 4 ਤਰੀਕ ਨੂੰ ਹੁੰਮ ਹੁਮਾ ਕੇ ਆਓ।
ਠੀਕ ਹੈ ਜੀ।
ਇਹ ਇੱਕ ਪਰਖ ਦੀ ਘੜੀ ਹੈ।
ਹਾਂ। ਉਹ ਸੂਰਮਾ ਯੋਧਾ ਤੁਹਾਡੇ ਜਿਹੜੇ ਦਰਸ਼ਨ ਕਰਨਾ ਚਾਹੁੰਦਾ ਹੈ ਵੀ 4 ਤਰੀਕ ਨੂੰ ਮੈਂ ਸਟੇਜ ਤੇ ਆਊਂਗਾ।
ਹਾਂਜੀ।
ਮੈਂ, ਮੇਰਾ ਪਰਿਵਾਰ ਜਿੰਨਾ ਬੈਠਾ ਭਾਵੇਂ ਅਗਲੇ ਦਿਨ ਹੀ ਉਹਦੇ ਅੱਖਾਂ ਮੀਚ ਜਾਂ, ਮੈਂ ਉਹਨਾਂ ਨੂੰ ਦੇਖਣਾ ਚਾਹੁੰਦਾ।
ਹਾਂਜੀ।
ਤੋ ਮੈਂ ਜਿੰਨੇ ਕੁ ਗੁਰਦੁਆਰਿਆਂ ਦੇ ਮੇਰੇ ਕੋਲ ਨੰਬਰ ਹੈ, ਮੈਂ ਫੋਨ ਦੇ ਰਾਹੀਂ ਸਪੀਚ ਕਰ ਦਿੰਦਾ, ਉਹ ਮਾਈਕ ਦੇ ਅੱਗੇ ਲਾ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਵੇਖੋ ਜੀ, ਜਾਗਣਾ ਅੱਗੇ ਨੌਜਵਾਨ ਪੀੜ੍ਹੀ ਬਹੁਤ ਆ ਰਹੀ ਹੈ।
ਹਾਂ, ਹਾਂ ਜੀ।
ਸਾਨੂੰ ਬੜਾ ਹੌਸਲਾ ਹੋਇਆ ਹੈ ਉਸ ਦਿਨ ਤੋਂ, ਜਦੋਂ ਤੋਂ ਤੁਹਾਡੇ ਵਰਗੇ ਵੀਰ ਇੱਥੇ ਆ ਰਹੇ ਨੇ ਨੌਜਵਾਨ।
ਹਾਂਜੀ।
ਇੰਨਾ ਸਰੂਰ ਮਿਲਿਆ ਵੀ ਜੇ ਹੁਣ ਆਪਾਂ ਆਪਣਾ ਮੋਰਚਾ ਜਿੱਤ ਬੱਲੇ।
ਹਾਂ।
ਹਾਂ, ਜਦੋਂ ਵੀ ਜਿੱਤੇ ਮੋਰਚਾ ਨੌਜਵਾਨ ਪੀੜ੍ਹੀ ਨੇ।
ਹਾਂਜੀ।
ਤੇ ਚਲੋ ਵੱਡੇ ਬਜ਼ੁਰਗ ਤਾਂ ਬੈਠੇ ਆ, ਆਪਦਾ ਵੀ ਉਹਨਾਂ ਦੇ ਆਲ੍ਹਣਾ ਬਣਿਆ ਇੱਥੇ, ਤੁਸੀਂ ਆਓ, ਉਹਨਾਂ ਕੋਲੇ ਰਹੋ, ਪਰ ਜਿਹੜੇ ਜ਼ਾਬਤੇ 'ਚ ਰਹਿ ਕੇ ਲੜਨਾ ਤਾਂ ਤੁਸੀਂ
ਜਾਵੇ ਵੀ ਹਾਂ ਜੀ, ਤੁਹਾਡੇ ਨਾਲੋਂ ਵੱਧ ਸਾਡਾ ਹੱਕ ਵੀ ਬਣਦਾ।
ਬੜਾ, ਬੜਾ ਜੀ, ਬੜਾ, ਬੜਾ। ਵੇਖੋ, ਇੱਕ
ਕਿਉਂਕਿ ਸਾਡੀ ਹਲੇ ਸਟਾਰਟਿੰਗ ਹੈ ਜੀ, ਅਸੀਂ ਤਾਂ
ਵੇਖੋ, ਸਾਡੀਆਂ ਅੱਖਾਂ ਰੋਂਦੀਆਂ, ਅੰਸ ਤੇ ਬੰਸ ਦੀ ਲੜਾਈ ਹੈ ਜੀ, ਅਸੀਂ ਤਾਂ ਆਪਦਾ ਟਾਈਮ ਪਾਸ ਕਰੀਏ।
ਹਾਂ ਜੀ।
ਉਹ ਜੇ ਸਾਡੇ ਕੋਲ ਜ਼ਮੀਨ ਹੀ ਨਹੀਂ ਰਹੀ, ਸਾਡੇ ਤੋਂ ਪੋਤੇ ਦੋਹਤੇ ਆ ਕੇ ਕੀ ਕਰਨਗੇ ਜੀ, ਉਹਨਾਂ ਕਿੱਥੋਂ ਖਾਣਗੇ?
ਉਹੀ ਤਾਂ ਗੱਲ ਹੈ ਜੀ। ਜੀਣਾ ਤਾਂ ਅੱਗੇ ਸਰਵਾਈਵ ਤਾਂ ਅਸੀਂ ਨੇ ਕਰਨਾ ਜੀ।
ਹਾਂਜੀ, ਹਾਂਜੀ, ਮਾੜੀ ਸਰਕਾਰ ਦੀ ਮਾੜੀ ਪਾਲਿਸੀ ਹੈ ਜੀ ਇਹਨਾਂ ਦੀ।
ਹਾਂ ਜੀ।
ਤੇ ਤੁਹਾਡਾ ਕਿਹੜਾ ਜ਼ਿਲ੍ਹਾ ਜੀ?
ਸੰਗਰੂਰ ਜੀ।
ਵੈਰੀ ਗੁੱਡ, ਸੰਗਰੂਰ ਦੀ ਬਹੁਤ ਸੰਗਤ ਆਈ ਹੈ ਜੀ, ਬੱਲੇ ਬੱਲੇ ਹੈ।
ਮੇਰਾ ਉਗਰਾਹਾਂ ਪਿੰਡ ਹੈ ਜੀ, ਇਹਨਾਂ ਦਾ ਸਤੌਜ ਹੈ
ਜੀ। ਅੱਛਾ, ਫਿਰ ਤਾਂ ਤੁਸੀਂ ਖਾਸ ਉਹਦੇ ਉਗਰਾਹਾਂ ਦੇ ਪਿੰਡ ਤੋਂ।
ਹਾਂ, ਹਾਂ ਜੀ।
ਤੇ ਪਰ ਫਿਰ ਵੀ ਤੁਸੀਂ ਸਾਡੇ ਨਾਲ ਯਾਰ ਸ਼ਿਰਕਤ ਕੀਤੀ ਤੇ ਸਾਡਾ ਯਾਰ ਤੁਹਾਡੇ ਵਰਗੇ ਬੰਦਾ ਅੱਗੇ ਵੀ ਸਿਰ ਨਿਮਦਾ ਹੈ।
ਹਾਂ।
ਕਿਉਂਕਿ ਇੱਕ ਪਿੰਡ ਦੇ ਵਿੱਚੋਂ ਐਡੀ ਵੱਡੀ ਮੂਵਮੈਂਟ ਹੋਵੇ ਔਰ ਫਿਰ ਵੀ ਉਹ ਆ ਕੇ ਇੱਥੇ ਸੰਗਤ ਦੇ ਵਿੱਚ ਜਿਹੜੇ ਆਪਦੇ ਦਰਸ਼ਨ ਦਿੰਦੇ ਆ ਤੇ ਨਾਲ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ।
ਸਹੀ ਗੱਲ ਹੈ ਜੀ।
ਹਾਂ ਜੀ।
ਅਸੀਂ ਰਾਤ ਦੀ ਉਰੇ ਆਏ ਜੀ ਬਾਬਾ ਜੀ।
Very good. ਜੇ ਤੁਹਾਡਾ ਕੋਈ ਰਹਿਣ ਬਸੇਰੇ ਦੀ ਕੋਈ ਪ੍ਰੋਬਲਮ ਆਵੇ ਤਾਂ ਸਾਨੂੰ ਦੱਸ ਦਿਆ ਕਰੋ।
ਪਹਿਰੇ ਤੇ ਦੀ ਜੀ।
ਹਾਂਜੀ, ਹਾਂਜੀ, ਨਹੀਂ ਫਿਰ ਇਹ ਨਾ ਸਾਡਾ ਫਰਜ਼ ਬਣਦਾ ਹੈ।
ਹਾਂਜੀ।
ਤੁਸੀਂ ਮਹਿਮਾਨ ਹੋ, ਸਾਡੇ ਰਿਸ਼ਤੇਦਾਰ।
ਪਹਿਰੇ ਤੇ ਸੀ ਅਸੀਂ, ਬਸ ਘੰਟਾ ਕੁ ਸੌਂ ਗਏ ਸੀਗੇ।
ਅੱਛਾ, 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 ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਿਸਾਨ ਬੈਠਾ ਮਰ ਰਿਹਾ, ਤੂੰ ਗੱਲਾਂ ਵੱਡੀਆਂ ਕਰ ਰਿਹਾ। ਬੱਬੂ ਮਾਨ ਨਾਲ ਰਲ ਕੇ ਤੂੰ ਏਕਮ ਮੂਵੀ ਬਣਾਈ ਸੀ, ਯਾਦ ਹੋਣਾ ਗੱਲ ਕੀ ਕੀ ਉਹਦੇ ਵਿੱਚ ਦਿਖਾਈ ਸੀ। ਇੱਕ ਅੱਧੀ ਵੀ ਨਾ ਪੂਰੀ ਹੋਈ, ਬਸ ਪਿੱਛੇ ਲਾ ਗਿਆ ਲੋਕਾਂ ਨੂੰ, ਬਦਲਾਵ ਬਦਲਾਵ ਦਾ ਨਾਅਰਾ ਲਾ ਕੇ ਦਿੱਤਾ ਸਾਨੂੰ ਧੋਖਾ ਤੂੰ। ਕਿਸਾਨ ਨਾਲ ਨਹੀਂ ਖੜਦਾ ਕੇਜਰੀਵਾਲ ਦੇ ਕਹੇ ਤੋਂ, ਛਾਲ ਮਾਰ ਜੇ ਪੱਟ ਕੇ ਖੂਹ। ਲੀਡਰਾਂ ਨੂੰ ਮਾੜਾ ਕਹਿੰਦਾ ਸੀ, ਹੁਣ ਤੂੰ ਹੋਰਾਂ ਦੀ ਸਿਕਿਉਰਿਟੀ ਤੇ ਤਵੇ, ਆਪ ਘਰਦਿਆਂ ਨੂੰ ਵੀ ਸਿਕਿਉਰਿਟੀ ਦਵਾਤੀ। ਆਉਣਾ ਚੰਡੀਗੜ੍ਹ ਤੋਂ ਬਠਿੰਡੇ ਨੂੰ, ਸਾਰੇ ਰੋਡ ਤੇ ਪੁਲਿਸ ਖੜਾਤੀ। ਤੂੰ ਟੌਪ ਕਰ ਗਿਆ ਰਾਜਨੀਤੀ ਦੀਆਂ ਖੇਲਾਂ 'ਚ, ਹੱਕ ਸੱਚ ਲਈ ਬੋਲਣ ਵਾਲੇ ਬੰਦ ਕਰਤੇ ਤੂੰ ਜੇਲ੍ਹਾਂ 'ਚ। ਆ ਕੇ ਵੜੀਂ ਪਿੰਡ ਉਗਰਾਹਾਂ, ਦੇਖਣਾ ਨਹੀਂ ਚਾਹੁੰਦੇ ਤੇਰਾ ਮੂੰਹ। ਲੀਡਰਾਂ ਨੂੰ ਮਾੜਾ ਕਹਿੰਦਾ ਸੀ, ਹੁਣ ਤੂੰ। ਕੁਲਫੀ ਗਰਮਾ ਗਰਮ ਦੈਂ ਚੱਲੀ ਜਾਂਦੀ ਤੀ ਬਾਈ ਉਰੇ ਅੱਜ ਵੀ।
ਬਹੁਤ ਦੇਖਦੇ ਨੇ ਉਰੇ ਬਾਬੇ ਧਰਨੇ ਤੇ। ਇੱਧਰ ਤੁਹਾਨੂੰ ਦਿਖਾਉਣੇ ਆ, ਇੱਧਰ ਆਹ ਉਰੇ ਹੱਦ ਹੈ ਬਸ, ਇੱਥੇ ਫੌਜੀ ਖੜੇ ਨੇ ਅੱਗੇ। ਇੱਧਰਲੇ ਪਾਸੇ ਆਪਣਾ ਬਹੁਤ ਗਾਹਾਂ ਤੱਕ ਆ, ਕਈ ਕਿਲੋਮੀਟਰ ਤੱਕ। ਤੇ ਇੱਧਰ ਉਹ ਫੌਜੀ ਖੜੇ ਨੇ ਤਿਆਰ ਬਰ ਤਿਆਰ, ਤਿਆਰ ਬਰ ਤਿਆਰ ਖੜੇ ਨੇ ਉੱਧਰ।
ਲੋਡ ਕਰ ਰੱਖੇ ਨੇ ਉਹਨਾਂ ਨੇ ਗੋਲੇ।
ਆਪਣੀ ਤਾਰ ਆ ਗਈ ਦਰਸ।
ਹੈਂ?
ਆਪਣੀ ਤਾਰ ਆ ਇਹ।
ਆਹ ਤਾਰ ਹੈ ਬਈ, ਜੇ ਆਹ ਟੱਪ ਗਏ ਬਾਰਡਰ, ਉਹਦੀ ਚਲਾ ਦੇਣਗੇ ਗੋਲੀਆਂ ਉਹ। ਤਿਆਰ ਖੜੇ ਨੇ ਉਹ।
ਉਹ ਤੋਪ ਖੜੀ ਇੱਧਰਲੇ ਪਾਸੇ।
ਕਿੱਥੇ ਆ ਤੋਪ?
ਆ ਦੇਖ ਇੱਧਰਲੇ ਪਾਸੇ।
ਹਾਂ, ਤੋਪਾਂ ਤੂਪਾਂ ਇੱਥੇ ਖੜੀਆਂ ਨੇ ਸਾਰਾ।
ਉਹਦਾ ਪੱਲੇ ਪਾ।
ਆਹ ਤਾਂ ਟੱਪ ਗਿਆ ਇਹ ਬੰਦਾ, ਉਹਦੀ ਭੈਣ ਗੋਲੀਆਂ ਚਲਾ ਦੇਣਗੇ।
ਵਿਚਾਲੇ ਦੇਖ ਲਾ ਮਾਮਾ, ਕੀ ਕਾਲ ਪੈ ਰਿਹਾ ਹਨਾ ਸੜਕ ਤੇ ਉੱਥੇ ਹੀ।
ਇੱਧਰ ਹੀ ਦੇਖੀ ਜਾਂਦੇ ਨੇ ਉਹ ਬਸ ਵੀ ਕੋਈ ਅੜੇ।
ਦੀਂਹਦੀ ਨਹੀਂ ਹੋਣਾ ਓਏ।
ਉੱਥੋਂ ਹਰਿਆਣਾ ਸਟਾਰਟ ਹੋ ਜਾਂਦਾ।
ਦੇਖੀ ਕੁੱਤਾ ਲੰਘਿਆ।
ਇਹ ਪੰਜਾਬ ਤੇ ਆਪਾਂ ਹਰਿਆਣੇ ਦੀ ਹੱਦ 'ਚ ਆ।
ਆ ਦੇਖੋ ਬਈ, ਇਸ਼ਨਾਨ ਹੋ ਰਿਹਾ ਇੰਨੀ ਠੰਡ 'ਚ। ਭਾਈ ਕਿੰਨੀ ਹਵਾ ਚੱਲਣ ਲੱਗ ਰਹੀ ਆ।
ਯੋਧੇ ਨੇ ਇਹ, ਯੋਧੇ।
ਆਹ ਦੇਖ ਓਏ, ਇੱਧਰ ਦੇਖ ਬਾਬੇ ਨਾਨਕ ਦਾ ਲੰਗਰ।
ਗੱਲ ਆ ਇੱਕ। ਕਹਿ ਦਿੰਦੇ ਨੇ ਇੱਕ ਲੋਕ ਆਪਣੀ ਲੋਕ ਕਹਿ ਦਿੰਦੇ ਨੇ।
ਬਾਬੇ ਨਾਨਕ ਦਾ ਲੰਗਰ ਦੇਖ ਬਈ।
ਹਾਂ ਓਏ, ਵਾਹਿਗੁਰੂ। ਇੱਕ ਕਹਿ ਦਿੰਦੇ ਨੇ ਆਪਣੇ ਵਾਲੇ ਲੋਕ ਹੀ ਇਹਨਾਂ ਨੂੰ ਮਾੜਾ ਚੰਗਾ। ਕਿੰਨਾ ਔਖਾ ਯਾਰ ਇੱਥੇ ਰਹਿਣਾ।
ਸਾਨੂੰ ਪੁੱਛੋ ਅਸੀਂ ਕਿਵੇਂ ਰਹੇ ਆ।
ਆਓ ਬਈ ਵੱਧ ਤੋਂ ਵੱਧ ਜੀ, ਜਦੋਂ ਵੀ ਟਾਈਮ ਲੱਗਦਾ ਉਦੋਂ ਆਓ।
ਉਹ ਆ ਗਈ ਸਾਹਮਣੇ ਸਟੇਜ ਬਈ, ਹੁਣ ਉੱਥੇ ਜਾ ਰਹੇ ਸੀ ਗੱਡੀ ਲਾ।
ਲੰਗਰ। ਲਓ ਬਈ, ਵੱਧ ਤੋਂ ਵੱਧ ਪਹੁੰਚੋ। ਇੱਕ ਵਾਰ ਫੇਰ ਅਪੀਲ ਕਰਦੇ ਆਂ, ਇੱਕ ਦੋ ਦਿਨ ਅਸੀਂ ਇੱਥੇ ਹੀ ਆਂ, ਬੈਟਰੀ ਦੀ ਬਹੁਤ ਪ੍ਰੋਬਲਮ ਹੈ ਇੱਥੇ, ਤਾਂ ਕਰਕੇ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਆਂ। ਸ਼ੇਅਰ ਜ਼ਰੂਰ ਕਰਿਓ ਸਾਰੇ ਜਾਣੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।